ਸਾਡੇ ਕੋਲੇ ਆਮ ਆਦਮੀ ਪਾਰਟੀ ਵੱਲੋਂ ਕੋਈ ਬੰਦਾ ਨਹੀਂ ਸੀ। ਅਸੀਂ ਤੁਹਾਡੇ ਆਉਣ ਤੇ ਸ਼ੁਕਰ ਮਨਾਇਆ ਵੀ।
ਪਾਰਟੀ ਵਾਲੇ ਆ ਸਾਰੇ।
ਉਹ ਇੱਕ ਨਹੀਂ ਮੰਨਿਆ, ਸਾਰੇ ਮੁੱਕਰ ਗਏ।
ਹੈਂ, ਫਿਰ ਮੈਂ ਵੀ ਮੁੱਕਰ ਜਾਂਦਾ।
ਐਂ ਤਾਂ ਨਾ ਕਰੋ।
ਮੈਂ ਤਾਂ ਅਕਾਲੀ ਦਲ ਚ ਹਾਂ।
ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨਾਲ ਜੁੜਿਆ ਕਿੱਸਾ ਸੁਣੋ ਤੁਸੀਂ। ਸਾਰੇ ਕਹਿੰਦੇ ਵੀ ਗੱਲ ਇਹ ਸੀ ਵੀ ਤੁਸੀਂ ਕੂਹਣੀਆਂ ਧਰ ਕੇ ਬਹਿ ਗਏ ਤੇ ਤੁਸੀਂ ਐਂ ਕਿਹਾ ਵੀ ਮੈਨੂੰ ਪਾਵਰ ਦਿਓ। ਹੈਂ
ਉਹ ਕਹਿੰਦੇ ਕਾਕਾ ਮੇਰੇ ਨੇੜੇ ਤਾਂ ਦੂਜੇ ਹਲਕਿਆਂ 'ਚ ਨਾ ਕਿਲੋਮੀਟਰ ਤਾਂ ਹੀ ਬੰਦਾ ਨਹੀਂ ਆਉਂਦਾ, ਤੂੰ ਮੇਰੇ ਮੇਜ਼ ਤੇ ਬੈਠਾ ਹੁਣ ਅਫਸਰਾਂ ਨੂੰ ਦਿਸੀ ਜਾਂਦਾ, ਇਦੋਂ ਵੱਧ ਪਾਵਰ ਕੀ ਹੋ ਜੀ।
ਜੀ।
ਤਾਂ ਹੀ ਤਾਂ ਛੋਟਾ ਸੁਖਬੀਰ ਦੇ ਨੂੰ।
ਸਾਡਾ ਨਾ ਪਿੰਡ ਖੁੱਲਾ, ਸਮਖੌਲ ਕਰੀ ਜਾਂਦੇ, ਸਾਨੂੰ ਕੋਈ ਗੁੱਸਾ ਗੱਸਾ ਨਹੀਂ ਕਰਦਾ ਕੋਈ ਵੀ।
ਹੁਣ ਤੱਕ ਵੋਟ ਹੀ ਨਹੀਂ ਪਾਈ ਕਿਸੇ ਨੂੰ। ਹੁਣ ਆਪਣਾ ਕੋਈ ਬੰਦਾ ਨੇੜੇ ਆ ਉਧਰ, ਹੁਣ ਉਧਰ ਜਾਣਾ ਪਊਗਾ।
ਅੱਛਾ, ਹੁਣ ਤੁਸੀਂ ਆਪ ਚ ਆਏ
ਹੁਣ ਆਪ ਚ ਆਏ ਆ, ਹਜੇ ਤਾਂ ਪਾਵਾਂਗੇ ਵੋਟ, ਹਜੇ ਪੱਕਾ ਨਹੀਂ ਪਤਾ। ਜੇ ਸੁਖਬੀਰ ਆਪ ਹੋ ਗਿਆ ਇੱਥੇ ਤੇ ਫਿਰ ਐ ਨਹੀਂ ਪਤਾ ਉਧਰ ਪਾ ਦਈਏ।
ਤੇ manpreet singh badal ਵੱਲੋਂ ਵੀ ਤੁਸੀਂ ਹੋ।
ਯਾਰ ਉਦੋਂ ਮੈਂ ਤਾਂ ਬਾਦਲ ਪਰਿਵਾਰ ਨਾਲ ਆ, ਕੋਈ ਗੱਲ ਨਹੀਂ, ਮੇਰੇ ਵੱਲੋਂ ਕੋਈ ਚੱਕਰ ਨਹੀਂ। ਹੋਰ ਦੱਸ, ਮੈਂ ਤਾਂ ਬਾਦਲ ਪਰਿਵਾਰ ਨਾਲ ਆ, ਸਾਰੇ ਨਾਲ, ਚਾਹੇ ਮਨਪ੍ਰੀਤ ਹੋਵੇ ਚਾਹੇ ਸੁਖਬੀਰ ਹੋਵੇ, ਮੈਨੂੰ ਤਾਂ ਦੋਨੇ ਹੀ ਕੰਮ ਦਿੰਦੇ ਆ, ਇਹਦੇ ਵਿੱਚ ਕੀ ਰੌਲਾ ਹੈ?
ਕਰੇ ਆ ਜੀ, ਰਾਜੇ ਵੜਿੰਗ ਨੇ ਬਹੁਤ ਕਰਿਆ, ਦੋਨਾਂ ਨੇ ਬਹੁਤ ਕਰਿਆ ਕੰਮ ਤਾਂ। ਰਾਜੇ ਵੜਿੰਗ ਨੇ ਵੀ ਪੂਰੀ ਕਸਰ ਨਹੀਂ ਛੱਡੀ ਕੋਈ ਵੀ ਕੰਮ ਕਰਨ ਵਾਲੀ। ਬਾਦਲ ਸਾਹਿਬ ਨੇ ਕਰਿਆ, ਚਲੋ ਆਪਣੇ ਤਾਂ ਉਮਰ ਛੋਟੀ ਆ, ਉਦੋਂ ਤਾਂ ਪਤਾ ਨਹੀਂ ਸੀ ਕਿੰਨੇ ਕਰਿਆ, ਪਰ ਸਾਡੇ ਹੁਣ ਹਲਕੇ ਤੋਂ ਉਦੋਂ ਬਾਅਦ ਰਾਜੇ ਨਹੀਂ ਕਰਿਆ।
ਆ ਸਰਪੰਚ ਸਾਹਿਬ ਵੀ ਅਕਾਲੀ ਦਲ ਤੋਂ ਆ। ਸਰਪੰਚ ਸਾਹਿਬ ਤੁਸੀਂ ਲੁਕੇ ਬੈਠੇ ਹੋ, ਅਕਾਲੀ ਦਲ ਵਾਲਾ ਬੰਦਾ ਐ ਲੁੱਕ ਕੇ ਨਹੀਂ ਬਹਿ ਸਕਦਾ।
ਨਾ ਹੀ ਅਸੀਂ ਲੁਕਿਆ ਹੀ ਪਹਿਲਾਂ ਮੁੜ ਤੋਂ ਅਕਾਲੀ ਹੈ ਤੇ ਅਕਾਲੀ ਹੈਗੇ ਹੈ।
ਅੱਛਾ ਜੀ,
ਇਕੱਲਾ ਮੇਰੇ ਹੀ ਝੰਡਾ ਲੱਗਿਆ, ਉਹ ਅਕਾਲੀ ਦਲ ਤਾਂ ਸਾਰੇ ਪਿੰਡ 'ਚ ਕਿਸੇ ਲੱਗਿਆ ਨਹੀਂ ਸੀ।
ਜੇ ਆਪਾਂ ਕੰਮਾਂ ਬੰਨੀ ਜਾਈਏ ਨਾ ਤਾਂ ਹੋਰ ਨੂੰ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ, ਕੋਈ ਕਸਰ ਹੀ ਨਹੀਂ ਛੱਡੀ ਬਾਦਲ ਸਾਹਿਬ ਨੇ ਤਾਂ ਕੰਮਾਂ ਦੀ।
ਇਹਨਾਂ ਦੂਜੀਆਂ ਪਾਰਟੀਆਂ
ਮੋਟਰਾਂ ਮਾਟਰਾਂ ਉਸੇ ਦਿੱਤੀਆਂ ਸਾਰੀਆਂ,
ਹੈਂ,
ਹੈਂ।
ਮੋਟਰਾਂ ਮਾਟਰਾਂ ਸਾਰੀਆਂ ਬਾਦਲ ਵਾਲਿਆਂ ਨੇ ਦਿੱਤੀਆਂ।
ਬਹੁਤ ਕੰਮ ਕੀਤਾ ਰੱਜਮਾ, ਜਿੰਨਾ ਵੀ ਕਹਿ ਦੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia। ਦਿਨ ਦੇ 10 ਫੋਨ ਮੈਨੂੰ ਕਈ ਵਾਰੀ ਐਂ ਆ ਜਾਂਦੇ ਆ ਵੀ ਬਾਈ ਗਿੱਦੜਬਾਹੇ ਵਾਲੇ ਪਾਸੇ ਤੁਹਾਡਾ ਏਰੀਆ ਨਾਲ ਲੱਗਦਾ, ਕੀ ਬਣੂਗਾ, ਕੌਣ ਜਿੱਤੂਗਾ, ਕੌਣ ਹਾਰੂਗਾ। ਤਾਂ ਮੈਂ ਕਿਹਾ ਚਲੋ ਅੱਜ ਜਿਹੜੇ ਫੋਨ ਕਰਦੇ ਸੀਗੇ ਉਹਨਾਂ ਸਾਰਿਆਂ ਨੂੰ ਭਾਈ ਦੱਸ ਹੀ ਦੇਗੇ ਵੀ ਗਿੱਦੜਬਾਹੇ ਦਾ ਮਾਹੌਲ ਅਸਲ ਦੇ ਵਿੱਚ ਹੈ ਕੀ ਆ। ਹਾਲਾਂਕਿ ਟਾਈਮ ਤਾਂ ਬਹੁਤ ਪਿਆ, ਪਰ ਕਈ ਇਲਾਕਿਆਂ ਦਾ ਸੁਭਾਅ ਸਿਆਸੀ ਹੁੰਦਾ, ਉੱਥੋਂ ਦੇ ਲੋਕਾਂ ਨੂੰ ਸਿਆਸੀ ਸਮਝ ਹੁੰਦੀ ਆ। ਪਰ ਮੈਂ ਜਿਹੜੇ ਪਿੰਡ 'ਚ ਬੈਠਾ ਇੱਥੇ ਕੋਈ ਉਸ ਤਰ੍ਹਾਂ ਦੀ ਪਾਰਟੀਬਾਜ਼ੀ ਤਾਂ ਹੈ ਨਹੀਂ। ਬਾਊ ਜੀ ਲਿਖਦੇ ਆ ਵੀ ਇੱਕ ਗੋਤ ਖੇੜਾ ਚੰਗਾ, ਉਹ ਹਿਸਾਬ ਆ। ਸਾਰੇ ਤਕਰੀਬਨ ਤਕਰੀਬਨ ਬੰਦੇ ਆਪਸ ਦੇ ਵਿੱਚ ਖੁਸ਼ ਆ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਫਿਰ ਵੀ ਇੱਥੇ ਇਸ ਪਿੰਡ ਦੀਆਂ ਬਹੁਤ ਦਿਲਚਸਪ ਗੱਲਾਂ। ਹਲਕਾ ਗਿੱਦੜਬਾਹਾ 'ਚ ਪੈਂਦਾ ਇਹ ਹਲਕਾ, ਪਿੰਡ ਦਾ ਨਾਮ ਹੈ ਚੋਟੀਆਂ, ਤੇ ਬਹੁਤ ਦਿਲਚਸਪ ਇੱਥੋਂ ਦੀਆਂ ਕਹਾਣੀਆਂ। ਜਦੋਂ ਪਿਛਲੀ ਵਾਰ ਮੈਂ ਤੇ ਪ੍ਰੋਫੈਸਰ ਹਰਜੇਸ਼ਵਰ ਆਏ ਸੀ ਨਾ, ਤੇ ਬਹੁਤ ਦਿਲਚਸਪ ਸਾਨੂੰ ਲੋਕਾਂ ਨੇ ਗੱਲਾਂ ਸੁਣਾਈਆਂ ਸੀ। ਪਰ ਮੈਂ ਗੱਲ ਦੀ ਸ਼ੁਰੂਆਤ ਆ ਬਾਈ ਤੋਂ ਕਰੂੰਗਾ।
ਸਾਰਿਆਂ ਦੀ ਇੰਟਰੋ ਦੱਸਾਂਗੇ, ਆਹ ਵੀਰੇ ਦੀ ਵੀ, ਆਹ ਵੀਰੇ ਦੀ ਵੀ, ਇੱਧਰ ਲੈਂਦੇ ਵੀ, ਸਾਰਿਆਂ ਬਾਰੇ ਤੁਹਾਨੂੰ ਦੱਸਾਂਗੇ, ਪਰ ਸ਼ੁਰੂਆਤ ਇਹ ਤੋਂ ਕਰਾਂਗੇ। ਬਾਈ ਪਹਿਲਾਂ ਤਾਂ ਇੱਥੋਂ ਹੀ ਮੈਂ ਕਹਿਣਾ ਸ਼ੁਰੂ ਕਰੋ, ਕੂਹਣੀਆਂ ਵਾਲੀ ਗੱਲ ਤੋਂ ਕਰ ਦਿਓ ਸ਼ੁਰੂ। ਅੱਜ ਗੱਲ ਕੀ ਸੀ ਉਹ ਕੂਹਣੀਆਂ ਵਾਲੀ?
ਉਹ ਯਾਰ ਕੋਈ ਗੱਲ ਨਹੀਂ, ਕੰਮ ਗਿਆ ਸੀ ਮੁੰਡੇ ਨਾਲ ਮੈਂ ਵੱਡੇ ਬਾਦਲ ਸਾਹਿਬ ਕੋਲੇ।
ਕਿਹਦੇ ਕੋਲੇ ਗਏ ਸੀ ਕੰਮ? ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨਾਲ ਜੁੜਿਆ ਕਿੱਸਾ ਸੁਣੋ ਤੁਸੀਂ, ਬਹੁਤ ਘੈਂਟ।
ਉਹਨਾਂ ਨੂੰ ਯਾਰ ਮੈਂ ਕੰਮ ਕਹਿੰਦਾ ਸੀ ਕੋਈ, ਤੇ ਉਹ ਦੂਰ ਬੈਠੇ ਸੀ, ਵਿਚਾਲੇ ਮੇਜ਼ ਸੀ ਤੇ ਮੈਂ ਉਹ ਕੂਹਣੀਆਂ ਲਾ ਲਈਆਂ ਵਿਚਾਲੇ, ਹੱਸਣ ਲੱਗ ਗਏ ਸੀ। ਤੇ ਬਸ ਉਹ ਦੱਸੀ ਗਿਆ, ਉਹ ਮੇਰੇ ਕੰਮ ਕਰੀ ਗਿਆ, ਬਸ ਹੋਰ ਕੀ ਕੰਮ ਹੋਣਾ ਸੀ। ਉਹ ਐਡੇ ਨਰਮ ਸੁਭਾਅ ਦੇ ਬੰਦੇ ਸੀ, ਸਾਡੇ ਏਰੀਏ ਨੂੰ ਕਦੇ ਉਹ ਗਲਤ ਨਹੀਂ ਬੋਲਦੇ। ਕੋਈ ਵੀ ਬੰਦਾ ਆਸੇ ਪਾਸੇ ਬਹਿ ਜਾਂਦਾ, ਕੋਈ ਨਹੀਂ ਬੇਟਾ ਬਹਿ ਜਾ,
ਗਲਤ ਤਾਂ ਉਹ ਸਾਰੇ ਪੰਜਾਬ ਨੂੰ ਹੀ ਨਹੀਂ ਬੋਲਦੇ ਸੀ, ਪਰ ਮੈਨੂੰ ਐਂ ਦੱਸੋ ਵੀ ਸਾਰੇ ਕਹਿੰਦੇ ਵੀ ਗੱਲ ਇਹ ਸੀ ਵੀ ਤੁਸੀਂ ਕੂਹਣੀਆਂ ਧਰ ਕੇ ਬਹਿ ਗਏ ਤੇ ਤੁਸੀਂ ਐਂ ਕਿਹਾ ਵੀ ਮੈਨੂੰ ਪਾਵਰ ਦਿਓ, ਹੈਂ?
ਹਾਂ ਪਾਵਰ ਦਿਓ। ਉਹ ਕਹਿੰਦੇ ਕਾਕਾ ਮੇਰੇ ਨੇੜੇ ਤਾਂ ਦੂਜੇ ਹਲਕਿਆਂ 'ਚ ਨਾ ਕਿਲੋਮੀਟਰ ਤਾਂ ਹੀ ਬੰਦਾ ਨਹੀਂ ਆਉਂਦਾ, ਤੂੰ ਮੇਰੇ ਮੇਜ਼ ਤੇ ਬੈਠਾ ਹੁਣ ਅਫਸਰਾਂ ਨੂੰ ਦਿਸੀ ਜਾਂਦਾ, ਐਦੂ ਵੱਧ ਪਾਵਰ ਕੀ ਹੋ ਜੇ।
ਹਾਂ, ਉਹ ਤਾਂ ਪਰ ਫਿਰ ਜਿਹੜੇ ਨਾਲ ਦੇ ਸੀਗੇ ਉਹਨਾਂ ਦੀ ਤਾਂ ਟੌਰ ਬਣੀ ਹੋਣੀ ਆ ਪੂਰੀ।
ਆ ਮੁੰਡਾ ਹੀ ਸੀ ਨਾਲ।
ਬਾਈ ਸੀ ਨਾਲ? ਕਿਵੇਂ ਕਿਵੇਂ ਆਹੀ ਗੱਲ ਹੋਈ?
ਆਹੀ ਗੱਲ ਹੋਈ। ਇਹ ਕਹਿੰਦੇ ਜੀ ਮੇਰੀ ਸੁਣਵਾਈ ਘੱਟ ਹੁੰਦੀ ਹੈ ਜੀ, ਮੈਂ ਪੁਰਾਣਾ ਲੀਡਰ ਹਾਂ ਤੇ ਮਾੜੀ ਮੋਟੀ ਪਾਵਰ ਦਿਓ ਜੀ। ਮੈਂ ਇਹ ਉਹ ਕਹਿੰਦਾ ਇਦੂ ਕਾਕਾ ਪਾਵਰ ਕੀ ਦੇਵਾਂ, ਕੂਣਗਾ ਤਾਂ ਮੇਜ਼ ਤੇ ਰੱਖੀ ਬੈਠਾ ਦਾ ਮੇਰੇ।
ਮੈਂ ਇੱਥੋਂ ਤਾਂ ਸ਼ੁਰੂ ਕਰੀ ਆ ਗੱਲ, ਕਿਉਂਕਿ ਅਸੀਂ ਵੀ ਆਹੀ ਗੱਲ ਸੁਣਾਉਣ ਦੇ ਮਾਰੇ ਮੁੜ ਕੇ ਆਏ ਆ। ਉਹ ਤੋਂ ਬਾਅਦ ਮੈਂ ਬਾਈ ਨੂੰ ਫੋਨ ਕੀਤਾ, ਮੈਂ ਬਾਈ ਪਿੰਡ 'ਚ ਬੰਦੇ ਹੈਗੇ ਆ, ਤਾਂ ਉਹ ਕਹਿੰਦਾ ਯਾਰ ਸਾਰੇ, ਬਾਈ ਕਹਿੰਦਾ ਇੱਥੇ ਹੀ ਬੈਠੇ ਆ, ਤਾਂ ਅਸੀਂ ਸਾਰਿਆਂ ਨੇ ਕਰ ਲਿਆ। ਤਾਂ ਹੁਣ ਮੈਂ ਮਾਹੌਲ ਤੇ ਆਉਣਾ, ਕੀ ਮਾਹੌਲ ਕੀ ਆ ਹੁਣ?
ਮਾਹੌਲ ਠੀਕ ਆ, ਇਹ ਤਾਂ ਰਲਮਾ ਮਿਲਮਾ, ਕਿਸੇ ਦੇ ਪੱਖ 'ਚ ਨਹੀਂ, ਕਿਸੇ 'ਚ ਵੱਧ ਜਿਹੜੀ ਕੋਈ ਘੱਟ 'ਚ ਨਹੀਂ, ਬਰਾਬਰ ਹੀ ਤੁਰੇ ਆਉਂਦੇ ਆ। ਜਦੋਂ ਜਦੋਂ ਕੋਈ ਮੈਦਾਨ 'ਚ ਆਉਣਗੇ, ਮੈਦਾਨ 'ਚ ਆਇਆ ਤਾਂ ਪਤਾ ਲੱਗੂਗਾ ਵੀ ਕਿਹੜਾ ਨਿੱਤਰਦਾ ਤੇ ਕਿਹੜਾ ਉਤਰਦਾ।
ਇੱਕ ਦੋ ਬੰਦੇ ਤਾਂ ਗੇੜੇ ਵੀ ਮਾਰ ਗਏ। ਮੈਂ ਅੱਜ ਬੈਠੇ ਬੈਠੇ ਇੱਥੇ ਪਹਿਲਾਂ ਦੋ ਬੰਦੇ ਆ ਕੇ ਜਾ ਚੁੱਕੇ ਆ ਸਿਆਸੀ।
ਸਿਆਸੀਆਂ ਦਾ ਪੈੜ ਮੌਕੇ ਤੇ ਆ ਕੇ ਪਤਾ ਨਹੀਂ ਸਿਆਸੀ ਕਿੱਧਰ ਨੂੰ ਭੱਜ ਜਾਂਦਾ। ਫਿਰ ਹਜੇ ਲੋਕ ਇਹ ਵੀ ਗੱਲ ਤੋਂ ਸਿਆਣੂ ਹੋ ਚੁੱਕੇ ਆ ਨਾ ਵੀ ਇਹਨਾਂ ਦਾ ਕੋਈ ਪਤਾ ਨਹੀਂ, ਟਿਕਟ ਲੈ ਕੇ ਵੀ ਬਦਲ ਜਾਂਦੇ। ਜਿਹੋ ਜਿਹੇ ਸਿਆਸੀ ਲੀਡਰ ਹੋ ਗਏ, ਉਹ ਜਿਹੇ ਲੋਕ ਹੋ ਗਏ। ਇਹ ਉਦੋਂ ਹੀ ਯਕੀਨ ਕਰਨਗੇ ਜਦੋਂ ਕੋਈ ਕਾਗਜ਼ ਭਰ ਕੇ ਖੜ੍ਹ ਗਿਆ ਮੈਦਾਨ 'ਚ ਆ ਕੇ।
ਨਹੀਂ ਇਹ ਤਾਂ ਗੱਲ ਸੱਚੀ ਆ, ਬੈ ਊਂ ਵੀ ਹੁੰਦਾ। ਪਹਿਲਾਂ ਇੱਕ ਬੰਦਾ ਜਿਹੜਾ ਵੱਡਾ ਹੁੰਦਾ ਸੀ, ਮਾਫ ਕਰਿਓ ਬਾਈ ਮੈਂ ਪੈਰ ਧਰ ਬੈਠਾ, ਤੇ ਪਹਿਲਾਂ ਕੀ ਹੁੰਦਾ ਸੀ ਵੀ ਜਿਹੜਾ ਵੱਡਾ ਬੰਦਾ ਘਰ ਦਾ ਉਹ ਜਿੱਧਰ ਕਹਿ ਦਿੰਦਾ ਸੀ ਉੱਧਰ ਵੋਟ ਪੈ ਜਾਂਦੀ ਸੀ। ਹੁਣ ਵੱਡੇ ਬੰਦੇ ਨੂੰ ਵੀ ਨਹੀਂ ਪਤਾ ਹੁੰਦਾ ਵੀ ਉਹਦੇ ਕਹਿਣ ਤੇ ਕੌਣ ਕੌਣ ਪਾਊਗਾ, ਕਿਹੜਾ ਮੌਕੇ ਤੇ ਜਾ ਕੇ ਹੋਰ ਪਾਸੇ ਲਾਊ। ਹੁੰਦਾ ਹੀ ਹੈ।
ਹੂੰ ਹੂੰ ਸਹੀ ਗੱਲ ਹੈ।
ਅੱਛਾ ਫਿਰ ਦੱਸੋ, ਖੁੱਲ੍ਹ ਕੇ ਦੱਸੋ।
ਨਹੀਂ ਬਸ ਮੈਂ ਕਿਤੇ ਕਰੀ ਨਹੀਂ ਗੱਲ।
ਕੋਈ ਗੱਲ ਨਹੀਂ, ਇਹ ਤਾਂ ਆਪਣਾ। ਹਾਂਜੀ
ਇਹ ਤਾਂ ਚੱਲੀ ਜਾਂਦਾ ਬਾਈ ਯਾਰ, ਹੁਣ ਨਾ ਟਾਈਮ ਹੀ ਬਦਲ ਗਿਆ। ਹੁਣ ਇੱਕ ਘਰ ਆ, ਜਿੰਨੇ ਪਰਿਵਾਰ ਆ ਉਨੇ ਲੀਡਰ ਹੈ। ਆਪੋ ਆਪਣੀਆਂ ਵਿਚਾਰਾਂ, ਸਿਆਣੇ ਬੰਦਾ ਹੁਣ ਉਨੀ ਗੱਲ ਹਿੱਸਾ ਨਹੀਂ ਲੈਂਦਾ।
ਚਲੋ ਆਪਾਂ ਹੁਣ ਸਾਰੇ ਐਂ ਸ਼ੁਰੂ ਕਰਦੇ ਆਂ ਵੀ ਅਕਾਲੀ ਦਲ ਤੋਂ ਕੌਣ ਆ ਇੱਥੇ ਬੰਦੇ? ਤੁਸੀਂ ਹੋ ਇੱਕ ਤਾਂ, ਹੋਰ ਕੌਣ ਆ?
ਕੱਲੇ ਆ ਬੈਠਾ ਸਰਪੰਚ।
ਆ ਸਰਪੰਚ ਸਾਹਿਬ ਵੀ ਅਕਾਲੀ ਦਲ ਤੋਂ ਆ?
ਹੂੰ।
ਸਰਪੰਚ ਸਾਹਿਬ, ਤੁਸੀਂ ਲੁਕੇ ਬੈਠੇ ਹੋ, ਅਕਾਲੀ ਦਲ ਵਾਲਾ ਬੰਦਾ ਐ ਲੁੱਕ ਕੇ ਨਹੀਂ ਬਹਿ ਸਕਦਾ।
ਨਾ ਹੀ ਅਸੀਂ ਲੁਕਿਆ ਹੀ ਪਹਿਲਾਂ ਮੁੜ ਤੋਂ ਅਕਾਲੀ ਹੈ ਤੇ ਅਕਾਲੀ ਹੈਗੇ ਹੀ ਹੈ।
ਅੱਛਾ ਜੀ।
ਕੱਲਾ ਮੇਰੇ ਹੀ ਝੰਡਾ ਲੱਗਿਆ, ਉਹ ਅਕਾਲੀ ਦਲ ਤਾਂ ਸਾਰੇ ਪਿੰਡ 'ਚ ਕਿਸੇ ਲੱਗਿਆ ਨਹੀਂ ਸੀ। ਹਾਂ,
ਇਹੋ ਜਿਹਾ ਕੀ ਆ ਅਕਾਲੀ ਦਲ ਚ? ਲੋਕ ਤਾਂ ਛੱਡ ਰਹੇ ਆ।
ਛੱਡ ਕੇ ਹੋਣੇ ਕੋਈ ਕਿਸੇ ਲੋਕ ਛੱਡ ਕੇ ਹੋਣੇ ਭਾਵੇਂ, ਹੋ ਸਕਦਾ ਗਾ ਸਮਾਂ ਵੇਖਿਆ ਮੌਕੇ ਤੇ ਜੇ ਲੋਕ ਛੱਡਦੇ। ਅਸੀਂ ਤਾਂ ਪਹਿਲਾਂ ਐਦੂ ਪਹਿਲਾਂ ਤਾਂ ਇਹ ਤੱਕ ਅਕਾਲੀ ਦਲ ਹੀ ਸੀ।
ਝੇਡਾ ਨਹੀਂ ਕਰਦੇ ਆ ਲੋਕ, ਕਹਿੰਦੇ ਹੁੰਦੇ ਯਾਰ ਵੀ
ਕਰਦੇ ਹੋਣਗੇ ਝੇਡਾ, ਆਪਾਂ ਝੇਡਾ ਮੰਨਣ ਵਾਲੇ ਬੰਦੇ ਨਹੀਂ ਇਹ। ਆਪਾਂ ਆਪਦੇ ਜੇ ਚੱਲਾਂਗੇ ਤਾਂ ਡਟ ਕੇ ਚੱਲਾਂਗੇ। ਇਹ ਥੋੜ੍ਹਾ ਵੀ ਝੇਡਾ ਕਿਸੇ ਦੀ ਝੇਡਾ ਚ ਤਾਂ ਕਰਨ ਵਾਲੇ ਟਾਈਮ ਸਮੇਂ ਹੁੰਦੇ ਲੋਕਾਂ ਦੇ।
ਐਤਕੀ ਆਊ ਸੁਖਬੀਰ ਇੱਥੋਂ?
ਉਹ ਚਲੋ ਕੋਈ ਆਉਣ ਦਾ ਤਾਂ ਪਤਾ ਹੁਣ ਇਹ ਤਾਂ ਉਹਨਾਂ ਨੂੰ ਪਤਾ, ਲੀਡਰਾਂ ਨੂੰ ਵੱਡਾ ਹੀ। ਅਸੀਂ ਤਾਂ ਹੁਣ ਇੰਨੀਆਂ ਗੱਲਾਂ ਤਾਂ ਕੋਈ ਸਿਆਸੀ ਲੀਡਰ ਕੋਈ ਨਾ ਹੀ ਇੰਨੀ ਪਾਵਰ ਹੁੰਦੀ ਪੁੱਛਣ ਪੁੱਛਣ ਪਛਾਉਣ ਦੀ ਕਿਸੇ ਦਾ।
ਸਭ ਤੋਂ ਵੱਧ ਕੰਮ ਇੱਥੇ ਕਿਹਨੇ ਕਰੇ ਸੀ ਸਭ ਤੋਂ ਵੱਧ? ਹੈਂ?
ਵੱਡੇ ਬਾਦਲ ਸਾਹਿਬ ਨੇ। ਜੇ ਆਪਾਂ ਕੰਮਾਂ ਬੰਨੀ ਜਾਈਏ ਨਾ ਤਾਂ ਹੋਰ ਨੂੰ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ, ਕੋਈ ਕਸਰ ਹੀ ਨਹੀਂ ਛੱਡੀ ਬਾਦਲ ਸਾਹਿਬ ਨੇ ਤਾਂ ਕੰਮਾਂ ਦੀ।
ਹਾਂ, ਇਵੇਂ ਹੁਣ ਦੂਜੀਆਂ ਪਾਰਟੀਆਂ
ਮੋਟਰਾਂ ਮਾਟਾਂ ਉਸੇ ਦਿੱਤੀਆਂ ਸਾਰੀਆਂ,
ਹੈਂ,
ਹੈਂ,
ਮੋਟਰਾਂ ਮਾਟਾਂ ਸਾਰੀਆਂ ਬਾਦਲ ਵਾਲਿਆਂ ਨੇ ਦਿੱਤੀਆਂ।
ਬਹੁਤ ਕੰਮ ਕੀਤਾ ਰੱਜਮਾ, ਜਿੰਨਾ ਵੀ ਕਹਿ ਦੇ, ਖਾਲਾਂ ਦਾ, ਸੜਕਾਂ ਦਾ, ਮੋਟਰਾਂ ਦਾ, ਸਕੂਲਾਂ ਦਾ, ਬਿਜਲੀ, ਕਿੰਨੇ ਕੰਮ ਕਢਾਵਾਂ ਤੁਹਾਨੂੰ ਹੱਥ ਨੂੰ ਹੋ ਜੂਗਾ।
ਹੁਣ ਮੈਂ ਦੂਜਿਆਂ ਤੋਂ ਪੁੱਛ ਲਾਂ, ਮੁੜ ਕੇ ਕਹਿਣਗੇ ਅਕਾਲੀ ਦਲ ਵਾਲਿਆਂ ਨੇ ਸ਼ੋਅ ਸਪਾਂਸਰ ਕਰਿਆ ਵਾ। ਕੀਤੇ ਆ ਬਾਈ?
ਕਰੇ ਆ ਜੀ, ਰਾਜੇ ਵੜਿੰਗ ਨੇ ਬਹੁਤ ਕਰਿਆ, ਦੋਨਾਂ ਨੇ ਬਹੁਤ ਕਰਿਆ ਕੰਮ ਤਾਂ। ਰਾਜੇ ਵੜਿੰਗ ਨੇ ਵੀ ਪੂਰੀ ਕਸਰ ਨਹੀਂ ਛੱਡੀ ਕੋਈ ਵੀ ਕੰਮ ਕਰਨ ਵਾਲੀ, ਬਾਦਲ ਸਾਹਿਬ ਨੇ ਕਰਿਆ। ਚਲੋ ਆਪਣੇ ਤਾਂ ਉਮਰ ਛੋਟੀ ਆ, ਉਦੋਂ ਤਾਂ ਪਤਾ ਨਹੀਂ ਸੀ ਕਿੰਨੇ ਕਰਿਆ, ਪਰ ਸਾਡੇ ਹੁਣ ਹਲਕੇ ਤੋਂ ਉਦੋਂ ਬਾਅਦ ਰਾਜੇ ਨਹੀਂ ਕਰਿਆ।
ਤੁਸੀਂ ਤਾਂ ਮੋਤਬਾਰ ਬੰਦੇ ਹੋ ਹੁਣ ਪਿੰਡ ਦੇ, ਤਾਂ ਕਰਕੇ ਤੁਹਾਨੂੰ ਤਾਂ ਪਤਾ ਹੀ ਹੋਊਗਾ ਵੀ ਕਿਹੜੇ ਕਿਹੜੇ ਰਾਜੇ ਨੇ ਕਿਹੜੇ ਕਿਹੜੇ ਕਰੇ।
ਹਾਂਜੀ, ਸਾਰੇ ਕਰੇ ਜੀ। ਆ ਪਾਰਕ ਬਣਾਏ ਉੱਥੇ, ਬਣਾਏ ਦੋ, ਇੱਕ ਉੱਥੇ ਬਣਾਈ, ਗਲੀਆਂ ਬਣਾਈਆਂ, ਇੰਟਰਲੋਕ ਲਾਈਆਂ ਜੀ। ਬਹੁਤ ਕੰਮ ਕਰੇ ਜਿੰਨੇ ਵੀ ਆਖ ਦਈਏ, ਸਾਰੇ ਹੀ ਕਰਿਆ।
ਤੇ ਨਵਿਆਂ ਨੇ?
ਨਵਿਆਂ ਨੇ ਹਜੇ ਕੁਛ ਨਹੀਂ ਕਰਿਆ ਸਾਡੇ ਹਿਸਾਬ ਨਾਲ। ਸਾਡੇ ਪਿੰਡ 'ਚ ਤਾਂ ਹਜੇ ਕੋਈ ਇੱਟ ਨਹੀਂ ਲੱਗਣ ਲੱਗੀ ਇਹ ਤੋਂ ਪਹਿਲਾਂ ਐਵੇਂ ਕਰਕੇ 2.5 ਸਾਲਾਂ 'ਚ।
ਚਲੋ ਹੁਣ ਬਹਾਨੇ ਨਾਲ ਲੱਗ ਜੂ। ਵੈਸੇ ਨਵਿਆਂ ਵੱਲੋਂ ਕੌਣ ਆ ਯਾਰ? ਇੱਕ ਅੱਧਾ ਬੰਦਾ ਨਵਿਆਂ ਵੱਲੋਂ ਵੀ ਆ ਜਾਓ। ਸਰਕਾਰ ਨਵੀਂ ਇਹਨੂੰ ਆਪ ਵੱਲੋਂ ਕੌਣ ਆ ਕੋਈ ਬੰਦਾ ਆਪਣੇ ਕੋਲੇ?
ਬੰਦੇ ਬਹੁਤ ਡਰਦੇ, ਬੋਲਦੇ ਨਹੀਂ। ਕੀਤਾ ਕੋਈ ਨਹੀਂ, ਕੀਤਾ ਕੁਛ ਨਹੀਂ ਉਹਨਾਂ ਨੇ।
ਇਹ ਆਪ ਦਾ ਹੀ ਬੰਦਾ,
ਅੱਛਾ, ਇਹ ਆਮ ਆਦਮੀ ਪਾਰਟੀ
ਥੋੜਾ ਬੰਦਾ ਨਹੀਂ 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 ਨਹੀਂ,
ਆਪ ਵਾਲਾ ਹੀ ਹੈ।
ਫਿਰ ਆਪ ਵਾਲਾ ਇੱਕ ਅੱਧਾ ਤਾਂ ਭਾਲ ਲਓ ਯਾਰ ਮੁੜ ਕੇ।
ਬੰਦੇ ਮੇਰੇ ਬੈਠੇ
ਉਹ ਆ ਗਿਆ ਮੁੰਡਾ, ਉਹ ਆ ਗਿਆ, ਉਹ ਮੁੰਡਾ ਆਪ ਵਾਲਾ।
ਉਹ ਬੋਲਦੇ ਬੋਲਦੇ ਕੋਈ ਨਹੀਂ ਇਹਦੇ ਨਾਲ ਗਿਆ।
ਇਹ ਦੋਨੇ ਆਪ ਵਾਲੇ ਆ ਮੈਂ,
ਯਾਰ, ਸਰਕਾਰ ਵੱਲੋਂ ਇੱਕ ਅੱਧਾ ਬੰਦਾ ਤਾਂ ਆ ਜਾਓ
ਦੋਨੇ ਆਪ ਵਾਲੇ ਆ।
ਯਾਰ। ਇਹ ਪਹਿਲਾ ਪਿੰਡ ਆ, ਅੱਛਾ ਇਹ ਪਹਿਲਾ ਪਿੰਡ ਆ ਜਿਹਦੇ ਵਿੱਚ ਬੰਦੇ ਇਹ ਕਹੇ ਨੂੰ ਮੁੱਕਰ ਰਹੇ ਆ ਵੀ ਅਸੀਂ ਸਰਕਾਰ ਵੱਲੋਂ ਨਹੀਂ ਹੈਗੇ। ਨਹੀਂ, ਹਰ ਥਾਂ ਤੇ ਹਰ ਬੰਦਾ ਕਹਿੰਦਾ ਮੈਂ ਸਰਕਾਰ ਵੱਲੋਂ ਆ ਜੀ।
ਹੁਣ ਜੀ ਆਮ ਵਾਲੇ ਵੀ ਜਿਹੜੇ ਆਉਂਦੇ ਜਾਂਦੇ ਉਹਨਾਂ 'ਚ ਤਾਂ ਕੋਈ ਹੈ ਨਹੀਂ, ਇਹ ਵੀ ਬਜ਼ੁਰਗ ਆ, ਉਹ ਬੰਦੇ ਹੋਰ ਹਿਸਾਬ ਦੇ ਆ।
ਹੈ
ਜੇ ਤਾਂ ਸਾਡੇ ਵਾਂਗੂ ਹੁਣ ਨਾ ਭੱਜਣ ਵਾਲੇ ਇੱਥੇ ਬੋਲਣ ਵਾਲੇ ਫਿਰ ਤਾਂ ਬੋਲ ਪੈਣਾ। ਇਹ ਹੁਣ ਸੰਗਦੇ ਆ ਵਿਚਾਰੇ, ਸੰਗਣ ਵਾਲੀ ਗੱਲ ਹੀ ਹੈ।
ਉਹ ਆਪ ਵਾਲਾ ਦਾ ਪਿਓ ਆ ਉਹ ਮੁੰਡਾ ਬਾਪੂ ਵਾਲਾ।
ਉਹ ਬਾਪੂ, ਉਹ ਯਾਰ ਉਹ ਬਾਪੂ ਕੇਜਰੀਵਾਲ ਤਾਂ ਕਿਸੇ ਪਾਸੋਂ ਨਹੀਂ ਲੱਗਦਾ। ਸੌਰੀ, ਬਹੁਤ ਜ਼ਿਆਦਾ
ਆ ਗਿਆ
ਆ ਗਏ ਜੀ, ਆ ਗਏ।
ਆ ਗਿਆ, ਇਹਦਾ ਭਰਾ ਐਮਐਲਏ,
ਇਹ ਆ ਵਾਲਾ
ਠੀਕ।
ਨਾਲੇ ਇਹਦਾ ਭਰਾ ਐਮਐਲਏ ਹੈ।
ਇਹਦਾ ਭਰਾ ਐਮਐਲਏ ਕੁਲਵੰਤ ਸਿੰਘ,
ਹਾਂਜੀ, ਕੁਲਵੰਤ
ਕੌਣ?
ਉਹ ਉੱਥੋਂ ਆਪਣੇ ਤੋਂ ਮਹਿਲ ਕਲਾਂ ਤੋਂ।
ਸਿੰਘ ਪੰਡੋਰੀ, ਮਹਿਲ ਕਲਾਂ ਤੋਂ ਪੰਡੋਰੀ।
ਇਹਦਾ ਸਗਾ ਭਾਈ ਹੈ, ਸਾਡੇ ਪਿੰਡ ਦਾ ਜੰਪਲ ਆ ਉਹ।
ਅੱਛਾ ਅੱਛਾ ਜੀ,
ਉਹ ਨਾਂ ਕੀ ਆ?
ਆਓ ਜੀ, ਆਓ ਜੀ ਬਾਬਾ ਜੀ, ਆ ਜਾਓ ਜੀ,
ਇਹ ਤੂੰ ਛੋਟਾ ਆ ਵੀ
ਇਹ ਛੋਟਾ ਹੈ ਮਹਿਲ ਕਲਾਂ ਤੋਂ।
ਆ ਜਾਓ ਜੀ, ਆ ਜਾਓ ਤੁਸੀਂ, ਬਾਈ ਜਾਓ, ਆ ਜਾਓ, ਆਪਾਂ ਕਰ ਲੈਂਦੇ ਹਾਂ। ਹਾਂ, ਆ ਜਾਓ, ਆ ਜਾਓ, ਇੱਥੇ ਆ ਜਾਓ।
ਇਹਦਾ ਪੁੱਛ ਆਪ ਆਪ ਲੀਡਰ ਆਇਆ
ਸਾਡੇ ਕੋਲੇ ਆਮ ਆਦਮੀ ਪਾਰਟੀ ਵੱਲੋਂ ਕੋਈ ਬੰਦਾ ਨਹੀਂ ਸੀ, ਅਸੀਂ ਤੁਹਾਡੇ ਆਉਣ ਤੇ ਸ਼ੁਕਰ ਮਨਾਇਆ ਵੀ।
ਸਾਰਾ ਆਮ ਪਾਰਟੀ ਵਾਲੇ ਆ ਸਾਰੇ।
ਉਹ ਇੱਕ ਨਹੀਂ ਮੰਨਿਆ, ਸਾਰੇ ਮੁੱਕਰ ਗਏ।
ਹੈਂ, ਫਿਰ ਮੈਂ ਵੀ ਮੁੱਕਰ ਜਾਂਦਾ,
ਐਂ ਤਾਂ ਨਾ ਕਰੋ।
ਮੈਂ ਤਾਂ ਅਕਾਲੀ ਦਲ ਚ ਹਾਂ। ਹੋਰ ਫਿਰ ਕੀ ਹੋਊਗਾ?
ਜਿਹੜੇ ਜਿਹੜੇ ਹਜੇ ਵੀ ਕਹਿ ਰਹੇ ਆ ਨਾ ਇਸ ਦੌਰ 'ਚ ਵੀ ਅਸੀਂ ਅਕਾਲੀ ਦਲ 'ਚ ਆ, ਵਾਹ ਉਹ ਤਕੜੀ ਆ।
ਫਿਰ ਭਾਈ ਤਕੜਿਆ ਜੀ ਰੱਖ ਲੈ ਸਾਨੂੰ। ਕਿਉਂ ਜੀ?
ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਵੀ ਇਹ ਕਹਿਣਾ, ਜਿਵੇਂ ਸਰਪੰਚ ਸਾਹਿਬ ਕਹੀ ਜਾਂਦਾ, ਕਹਿੰਦਾ ਮੇਰੇ ਤਾਂ ਇਕੱਲੇ ਦੀ ਝੰਡਾ ਲੱਗਿਆ ਵਾ ਅਕਾਲੀ ਦਲ ਦਾ, ਕੋਈ ਲੱਭਦਾ ਲਾ ਦੇ।
ਹਾਂ, ਸਰਪੰਚ ਸਾਹਿਬ ਦੇ ਨਾਲ ਹੀ ਅਸੀਂ, ਸਾਰਾ ਪਿੰਡ ਹੀ ਨਾਲ ਆ ਦੇ।
ਅੱਛਾ
ਹਾਂ ਹਾਂ।
ਹੈ ਜੀ, ਹੁਣ ਦੱਸੋ
ਇੱਕ ਝੰਡਾ ਮੈਂ ਲਾਲ ਬਾਈ ਲੱਗਿਆ ਪਿਆ ਬਾਦਲ ਸਾਹਿਬ ਦਾ,
ਇਹਦੇ ਨਾਲ ਦਾ ਮਤਲਬ।
ਨਾ ਕਹਿੰਦਾ ਲਾਲ ਬਾਈ ਲੱਗਿਆ ਕਬਾਲ ਸਾਹਿਬ ਦਾ ਝੰਡਾ ਕਹਿੰਦਾ।
ਅੱਛਾ
ਤਕੜੀ ਦਾ।
ਅੱਛਾ, ਪਿੰਡ ਚੋਂ ਪਹਿਲਾਂ ਵੱਡੇ ਲੀਡਰ ਤੁਹਾਡੇ ਤਾਂ ਆਉਂਦੇ ਰਹੇ ਹੋਣੇ ਆ ਯਾਰ, ਕਿਸੇ ਨੇ ਉਸ ਬਾਈ ਇਲੈਕਸ਼ਨ ਦੀਆਂ ਯਾਦਾਂ ਹੈਗੀਆਂ ਜਿਹੜਾ ਬਹੁਤ ਮਸ਼ਹੂਰ ਹੋਇਆ ਸੀਗਾ 95 ਵਾਲਾ? ਹਾਂ,
ਸਾਰਿਆਂ ਦੇ ਜ਼ਿਆਦਾ ਉਹ ਤਾਂ।
ਸਾਰਿਆਂ ਦੀ ਯਾਦ ਆਈ।
ਹਾਂ, ਜਿਹਨੂੰ ਮਰਜ਼ੀ ਪੁੱਛ ਲਓ।
ਸੁਣਾ,
ਬੇਅੰਤਾ ਬੇਅੰਤਾ ਸੀ ਇੱਥੇ।
ਮੈਂ ਸੁਣਿਆ ਵੀ ਤੁਹਾਡੇ ਪਿੰਡ 'ਚ ਹੀ ਰਹੇ ਸੀ।
ਬਿਆਨ ਤਾਂ ਮੁੱਖ ਮੰਤਰੀ
ਹਾਂ ਹਾਂ, ਇੱਥੇ ਵੋਟਾਂ ਸੱਤ ਮੰਗ ਕੇ ਗਿਆ ਉਹ।
ਅੱਛਾ ਅੱਛਾ, ਨਹੀਂ
ਹੂੰ।
ਪਿੰਡ ਤਾਂ ਉਹ ਕਿਹੜਾ ਰਹਿੰਦਾ ਸੀ, ਮੰਤਰੀ ਰਹਿੰਦਾ ਸੀ ਜੈਸ ਇਹਨਾਂ ਦੇ ਸਰਪੰਚਾਂ ਦੇ ਘਰੇ।
ਤੇ ਉਹ ਸਾਰੇ ਜ਼ਿਆਦਾ ਆਪਣੇ ਉਹ ਸੀਗਾ ਘੜੂਆ
ਨਹੀਂ, ਕਢੂਆ
ਕੜੂਆਂ।
ਕਾਂਗਰਸ ਬੰਨਿਓ ਸੀਗੇ ਘੜੂਆ ਸਾਹਿਬ।
ਅੱਛਾ,
ਮੇਜਰ ਸਰਪੰਚ ਦੇ ਘਰੇ ਰਹਿੰਦਾ ਰਿਹਾ ਨਾ।
ਹਾਂ, ਮੇਜਰ ਸਰਪੰਚ ਦੇ ਘਰੇ।
ਕਿਵੇਂ ਸੀ ਉਹ ਇਲੈਕਸ਼ਨ, ਕਿਵੇਂ ਸੀ?
ਉਹ ਅਸੀਂ ਤਾਂ ਇੰਨੇ ਤਾਂ ਨਹੀਂ ਹੋਵਾਂਗੇ ਉਦੋਂ, ਤੂੰ ਸੀ ਫਸਮਾਈ।
ਇੱਕ ਸੀਗੀ ਸਰਜੀਤ ਕੌਰ ਕਾਲਗੱਟ ਉਧਰ, ਇੱਕ ਸਰਜੀਤ ਕੌਰ ਕਾਲਗੱਟ ਸੀ, ਭੱਠਲ ਵੀ ਸੀ ਉਧਰ।
ਦੋ ਤਿੰਨ ਮੰਤਰੀ ਰਹੇ, ਤੋਤਾ ਸਿੰਘ ਵੀ ਇੱਥੇ ਰਿਹਾ, ਜਸਵੰਤ ਸਿੰਘ ਸਰਪੰਚ ਦੇ ਘਰੇ ਤੋਤਾ ਸਿੰਘ ਰਹਿੰਦਾ ਰਿਹਾ।
ਸਾਡੇ ਪਿੰਡ ਰਿਹਾ ਤੋਤਾ ਸਿੰਘ ਖੇਤੀਬਾੜੀ ਮੰਤਰੀ, ਸਿੱਖਿਆ ਮੰਤਰੀ ਬਲਵਿੰਦਰ ਸਿੰਘ ਭੂੰਦੜ ਰਿਹਾ ਇੱਥੇ ਖੇਤੀਬਾੜੀ ਮੰਤਰੀ, ਹੋਰ ਬਥੇਰੇ ਰਹੇ ਆ ਉਦੋਂ 14-15 ਲੀਡਰ ਤਗੜੇ ਤਗੜੇ ਨਾ ਦੋਨੇ ਪਾਸੇ ਰਹੇ ਸੀ।
ਹਾਂ ਹਾਂ, ਹੂੰ, ਸਿੰਘ ਫਸੇ ਹੋਣੇ ਪੂਰੇ ਉਦੋਂ ਤਕੜੇ
ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਬਹੁਤ ਜ਼ਿਆਦਾ, ਬਹੁਤ।
ਪਿੰਡ ਦੇ ਕੰਮ ਕੁੰਮ ਤਾਂ ਲੋਕਾਂ ਨੇ ਉਦੋਂ ਵਾਧੂ ਕਰਾਏ ਹੋਣੇ ਆ।
ਉਹ ਜਿਹੇ ਟਾਈਮ ਨਾਲ ਹੋ ਹੀ ਗਏ ਆ ਬਸ।
ਹਾਂ,
ਉਦੋਂ ਬਾਹਲੀਆਂ ਪਾਬੰਦੀਆਂ ਹੁੰਦੀਆਂ ਨਾ, ਸਰਕਾਰੀ ਜਗ੍ਹਾ 'ਚ ਵੀ ਨਾ ਇਹ ਖੜ ਖੁੜ ਸਕਦੇ ਉਦੋਂ, ਉਹ ਇਲੈਕਸ਼ਨ ਹੀ ਇਹੋ ਜਿਹਾ ਹੁੰਦਾ।
ਉਹ ਛੱਡਿਆ ਵਾ। ਅੱਛਾ,
ਤੇ ਊਂ ਕੰਮ ਧੰਦੇ ਹੋ ਹੀ ਗਏ ਆ ਵਧੀਆ ਉਹ ਜਿਹੇ ਟਾਈਮ ਨਾਲ।
ਹਾਂ ਹਾਂ, ਹੁਣ ਕੀ ਫਰਕ ਆਇਆ ਵੈਸੇ? ਤੁਸੀਂ ਤਾਂ ਪਹਿਲਾਂ ਵਾਲੇ ਇਲੈਕਸ਼ਨ ਵੀ ਦੇਖਿਆ, ਹੁਣ ਕੀ ਫਰਕ ਆਇਆ ਵੋਟਾਂ?
ਹੁਣ ਉਦੋਂ ਯਾਰ ਦੋ ਸੀ ਪਾਰਟੀਆਂ ਹੀ ਦੋ ਸੀ, ਹੁਣ ਪਾਰਟੀਆਂ ਹੀ 4-5 ਬਣ ਗਈਆਂ, ਕੋਈ ਹਿਸਾਬ ਕਿਤਾਬ ਨਹੀਂ ਆ ਰਿਹਾ।
ਤੇ ਮਨਪ੍ਰੀਤ ਸਿੰਘ ਬਾਦਲ ਵੱਲੋਂ ਵੀ ਤੁਸੀਂ ਹੋ?
ਯਾਰ ਉਧਰ ਮੈਂ ਤਾਂ ਬਾਦਲ ਪਰਿਵਾਰ ਨਾਲ ਆ, ਕੋਈ ਗੱਲ ਨਹੀਂ, ਮੇਰੇ ਵੱਲੋਂ ਕੋਈ ਚੱਕਰ ਨਹੀਂ। ਹੋਰ ਦੱਸ, ਮੈਂ ਤਾਂ ਬਾਦਲ ਪਰਿਵਾਰ ਨਾਲ ਆ, ਸਾਰੇ ਨਾਲ, ਚਾਹੇ ਮਨਪ੍ਰੀਤ ਹੋਵੇ ਚਾਹੇ ਸੁਖਬੀਰ ਹੋਵੇ, ਮੈਨੂੰ ਤਾਂ ਦੋਨੇ ਹੀ ਕੰਮ ਦਿੰਦੇ ਆ, ਇਹਦੇ ਵਿੱਚ ਕੀ ਰੌਲਾ ਹੈ?
ਨਹੀਂ, ਉਹ ਬਾਈ ਵਰਗਿਆਂ ਨੇ ਤਾਂ ਹੀ ਕਿਹਾ, ਉਹ ਕਹਿੰਦੇ ਬਾਦਲ ਸਾਹਿਬ ਤੁਹਾਨੂੰ ਵੀ ਆਪਦੇ ਬੇਟਿਆਂ ਵਾਂਗੂ ਮੰਨਦੇ ਸੀਗੇ।
ਮੰਨਦੇ ਸੀ, ਇਹਦੇ ਵਿੱਚ ਕੀ ਰੌਲਾ ਹੈ? ਮੰਨਦੇ ਸੀ ਤੇ ਇਹ ਵੀ ਭਰਾ ਮੰਨਦਾ ਹੈ।
ਇੱਕ ਕੈਦ ਕੱਟ ਕੇ ਨਾਲ।
ਕੈਦ ਕੱਟ ਕੇ ਆਏ ਹੋ?
ਹੂੰ।
ਕਿਹੜੀ ਜੇਲ੍ਹ 'ਚ ਕੱਟੀ?
ਇਹ ਵੀ ਕੱਟੀ ਨਹੀਂ ਨਹੀਂ,
ਅੱਛਾ, ਤੁਸੀਂ ਵੀ ਕੱਟੀ।
ਕੁਛ ਦਿਨ ਅੰਮ੍ਰਿਤਸਰ ਲਾਏ ਸੀ, 15 ਕੁ ਦਿਨ ਦਾ ਜੀ ਨਾਲ, ਤੇ 2 ਮਹੀਨੇ ਤੇ ਮੇਰੇ ਖਿਆਲ 15 ਕੁ 2.5 ਕੁ ਮਹੀਨੇ ਰੱਖ ਲਏ ਲੁਧਿਆਣੇ।
ਕਿੰਨੀ ਉਮਰ ਸੀ ਉਦੋਂ?
ਇਹਦੀ ਉਮਰ 20 ਸਾਲ ਹੋ ਮਸਾਂ ਦੀ ਉਦੋਂ।
ਹਾਂ, 20 ਸਾਲ ਸੀ, 20 ਸੀ ਪੂਰੀ।
ਫਿਰ ਤਾਂ ਤੁਹਾਡਾ ਤਾਂ ਬਣਦਾ ਹੋਣਾ, ਤੁਹਾਡਾ ਤਾਂ ਬਣਦਾ।
2.5 ਕੁ ਮਹੀਨੇ ਮੈਂ ਉੱਧਰ ਲਾ ਕੇ ਆਇਆ ਸੀ ਲੁਧਿਆਣੇ ਜੇਲ੍ਹ 'ਚ, ਇੰਨਾ ਕੁ ਟਾਈਮ ਤਾਂ ਲਾਇਆ ਸੀਗਾ।
ਤਾਂ ਹੈ ਜੀ,
ਛੋਟਾ ਸੁਖਵੀਰਾ ਦੇ ਇਹਨੂੰ, ਤਾਂ ਇਹ ਤਾਂ ਛੋਟਾ ਸੁਖਵੀਰਾ ਦੇ ਇਹਨੂੰ।
ਇਹ ਜਿੱਦੇ ਮੇਰਾ ਸਾਰਾ ਪਿੰਡ ਕਹਿੰਦਾ ਬਾਈ ਦਾ ਪਿਓ ਮਰ ਗਿਆ।
ਇਹਦਾ ਬਹੁਤ ਪਰਸਨਲ ਅਟੈਕ ਆ, ਇਹ ਨਹੀਂ ਮੈਂ।
ਇਹਨੂੰ ਛੇੜਦੇ ਹੀ ਬਾਹਲੇ ਆ।
ਸਾਡਾ ਨਾ ਪਿੰਡ ਖੁੱਲ੍ਹਾ, ਮਖੌਲ ਕਰੀ ਜਾਂਦੇ ਹਾਂ, ਸਾਨੂੰ ਕੋਈ ਗੁੱਸਾ ਗੱਸਾ ਨਹੀਂ ਕਰਦਾ ਕੋਈ ਵੀ।
ਤੇ ਹੋਰ ਹੈ ਹੀ ਕੋਈ ਨਹੀਂ ਮੈਨੂੰ ਹੋਰ। ਇਹ ਹਿਸਾਬ।
ਸਾਡੇ ਪਿੰਡ ਤੇਰੇ ਮੇਰੇ ਕੋਈ ਨਹੀਂ, ਤੈਨੂੰ ਐ ਨਹੀਂ ਤਾਂ ਪਤਾ ਲੱਗ ਕਿਹੜਾ ਵੋਟ ਕਿੱਧਰ ਪਾਜੂ, ਕੋਈ ਕਿੱਧਰ ਪਾਜੂ।
ਹਾਂ ਹਾਂ,
ਉਹ ਆਉਂਦਾ ਨਵਾਂ ਸਰਪੰਚ ਆਉਂਦਾ, ਉਹ ਨਵਾਂ ਸਰਪੰਚ ਉੱਠਿਆ ਵੋਟਾਂ
ਕਿਹੜੇ ਨਵਾਂ ਸਰਪੰਚ?
ਉਹ ਯਾਰ ਕਿਉਂ ਯਾਰ, ਨਹੀਂ ਭਾਈ,
'ਚ,
ਚਲੋ ਨਹੀਂ ਦਿਖਾਉਂਦੇ, ਨਹੀਂ ਦਿਖਾਉਂਦੇ। ਓਕੇ ਓਕੇ, ਚਲੋ ਆਪਾਂ ਆਪਣੇ 'ਚ ਹੀ ਰੱਖਦੇ ਹਾਂ ਗੱਲ। ਤੇ ਹੁਣ ਪਰ ਜੇ ਤੁਸੀਂ ਸਰਕਾਰ ਦੇ ਦੋ ਚਾਰ ਚੰਗੇ ਕੰਮ ਗਿਣਾ ਦਿਓ, ਫਿਰ ਆਪਾਂ ਇਹਨਾਂ ਤੋਂ ਰਿਐਕਸ਼ਨ ਲੈ ਲਾਂਗੇ।
ਸਾਰੇ ਚੰਗੇ ਹੀ ਆ, ਮਾੜਾ ਕੋਈ ਵੀ ਨਹੀਂ ਕਰ ਸਰਕਾਰ ਦਾ ਕੰਮ ਕਿਹੜਾ ਮਾੜਾ ਹੈ।
ਮੈਂ ਮੁੜ ਕੇ ਮੈਂ ਮਾੜੇ ਮੈਂ ਗਿਣਾ ਦੂੰ। ਚਲੋ ਪਹਿਲਾਂ ਚੰਗੇ ਗਿਣਾ ਦਿਓ ਦੋ ਚਾਰ।
ਹਾਂ ਹਾਂ,
ਨਹੀਂ, ਇਹਨਾਂ ਦੇ ਭਾਈ ਆ ਜੀ ਐਮਐਲਏ ਮਖੌਲ ਨਹੀਂ ਕਰਦੇ, ਕਹਿੰਦੇ ਭਲਾ।
ਚੰਗੇ ਕੰਮ ਤਾਂ ਮੋਟਰਾਂ ਤੇ ਲਾਈਟ ਵਾਧੂ ਆਉਂਦੀ ਹੈ ਜੀ,
ਮੈਂ ਹਾਂ ਅੱਜ ਫਿਰ ਦੋ ਚਾਰ ਤਾਂ ਗਿਣਾ ਦਿਓ।
ਲਾਈਟਾਂ ਪੂਰੀਆਂ ਆ ਰਹੀਆਂ ਲੋਕਾਂ ਨੂੰ,
ਲਾਈਟਾਂ ਪੂਰੀਆਂ ਆਉਂਦੀਆਂ
ਹਾਂ,
ਲੋਕਾਂ ਦੀਆਂ ਪੈਨਸ਼ਨਾਂ ਵਾਧੂ ਲੱਗੀਆਂ ਹੋਈਆਂ
ਅੱਛਾ,
ਹੈ, ਤੇ ਬਿਜਲੀ ਦੇ ਬਿੱਲ ਸਾਰੇ ਫ੍ਰੀ ਹੈ।
ਸਹੀ ਹੈ ਜੀ।
ਹਾਂ, ਹੋਰ ਕੀ ਚਾਹੀਦਾ ਲੋਕਾਂ ਨੂੰ?
1000 ਰੁਪਇਆ
1000 ਰੁਪਈਆ ਨਹੀਂ ਹਜੇ ਆਇਆ, ਉਹ ਆ ਜਾਊਗਾ ਹੌਲੀ ਹੌਲੀ।
ਉਹ ਆਜੂਗਾ।
ਵਾਅਦਾ ਤਾਂ ਕਰੀ ਜਾਂਦਾ, ਕੱਲ੍ਹ ਹੀ ਲੈ ਕੱਲ੍ਹ ਆਇਆ ਸੀ ਸਨੀ, ਕੱਲ੍ਹ ਉਹਨੂੰ ਆਖਿਆ ਸੀ, ਉਹ ਕਹਿੰਦਾ ਕਾਰਡ ਬਣੀ ਜਾਂਦੇ ਹੁਣੇ ਪਾ ਦਿਆਂਗੇ।
ਬੀਬੀਆਂ ਦੇ?
ਨਹੀਂ, ਸਨੀ ਆਇਆ ਸੀ, ਸਨੀ
ਅੱਛਾ, ਸਨੀ ਢਿੱਲੋਂ।
ਢਿੱਲੋਂ ਸਨੀ ਅੱਜ ਵੀ ਇੱਥੋਂ ਹੀ ਗਿਆ ਗਾ।
ਓਕੇ ਓਕੇ, ਹਾਂ, ਓਕੇ ਓਕੇ,
ਬੁੜੀਆਂ ਇਹੀ ਸਵਾਲ ਕਰਦੇ ਤੇ ਵੀ ਸਾਡਾ 1000 ਰੁਪਈਆ ਕਦੋਂ ਪਾਉਂਗੇ, ਵਿਹੜੇ 'ਚ ਵੀ ਗਏ ਸੀਗੇ ਤੇ ਉਹ ਕਹਿੰਦੇ ਵੀ ਹੁਣੇ ਪਾ ਦਿਆਂਗੇ।
ਹਾਂ ਹਾਂ, ਇਹ ਵੋਟਾਂ ਜੀ।
ਵੀ ਹਾਂ, ਇਹਨਾਂ ਵੋਟਾਂ 'ਚ ਪਾਉਣਗੇ ਹੀ। ਕਹੀ ਤਾਂ ਜਾਂਦੇ ਆ, ਅੱਗੇ ਕਹੀ ਤਾਂ 2-3 ਸਾਲਾਂ 'ਚ ਜਾਂਦੇ ਹੀ ਆ। ਇਹਨੂੰ ਗੌਰਮੈਂਟ ਕੋਲ ਪੈਸਾ ਆਊਗਾ ਤਾਂ ਫੇਰ ਹੀ ਕਿਤੋਂ ਪਾਉਣਗੇ।
ਆ ਮੈਨੂੰ ਐ ਤੁਸੀਂ ਕੋਈ ਸਟੇਟਮੈਂਟ ਦੇ ਦਿਓ, ਇੱਕ ਅੱਧਾ ਧਰਨਾ ਤੁਹਾਡੇ ਗੇਟ ਮੂਹਰੇ ਵੀ ਲਵਾ ਦਈਏ।
ਆ ਲਾ ਦਿਓ, ਆਹ ਤਾਂ ਆਹੀ ਸੰਗਤ ਤੇ ਧਰਨਾ ਹੀ ਆ, ਤੁਸੀਂ ਤਾਂ ਲਵਾ ਦਿਓ ਜਿੱਥੇ ਮਰਜ਼ੀ ਲਵਾ ਦਿਓ।
ਜਿਹੜੇ ਜਿਹੜੇ ਕਹਿੰਦੇ ਵੀ
ਹਾਂ,
ਉਹ ਬਾਬਾ ਜੀ ਕਹਿੰਦੇ ਮੁਲਾਜ਼ਮ ਬਹੁਤ ਰੱਖੇ।
ਬਿਨਾਂ ਰਿਸ਼ਵਤ ਤੋਂ ਮੁਲਾਜ਼ਮ ਬਹੁਤ ਰੱਖੇ।
ਆਪਣੇ ਪਿੰਡ ਚੋਂ ਲੱਗੇ ਮੁੰਡੇ?
ਹਾਂ, ਕੁੜੀ ਵੀ ਲੱਗੀ ਆ ਇੱਕ, ਮੁੰਡੇ ਵੀ ਲੱਗੇ ਕਈ, ਬਿਨਾਂ ਰਿਸ਼ਵਤ ਤੋਂ ਲੱਗੇ ਆ।
ਸਾਡੇ ਕੁੜੀ ਲੱਗੀ ਆ, ਜਮਾਂ ਗਰੀਬ ਘਰ ਦੀ ਲੱਗੀ, ਟੀਚਰ ਲੱਗੇ ਆ,
ਅੱਛਾ,
ਹਾਂ, ਇੱਕ ਮੋਟਰਾਂ ਵਾਲੀ ਲਾਈਟ ਦੀ ਕੱਢੀ ਆਉਂਦੇ ਬੰਬ ਜਮਾਂ,
ਹੂੰ,
ਥੋੜ ਪੈ ਨਹੀਂ ਦਿੱਤੀ ਲਾਈਟ ਦੀ ਤਾਂ ਜਮਾਂ।
ਦਿਨ ਰਾਤ ਚੱਲੀ ਜਾਂਦੀ ਆ।
ਅੱਛਾ ਜੀ।
ਹਾਂ, ਅੱਗੇ ਤਾਂ ਕਹਿੰਦੇ ਆ ਚਾਰ ਚਾਰ ਦਿਨ ਆਉਂਦੀ ਨਹੀਂ ਸੀਗੀ।
ਹਾਂ, ਹੁਣ ਤਾਂ ਦਿਨੇ ਮੋਟਰਾਂ ਬੰਦ ਕਰਕੇ ਆਉਂਦੀਆਂ।
ਇਹਦਾ ਚੱਕਰ ਹੀ ਬਦਲ ਗਿਆ।
ਕਿਹਦੇ ਰਾਜ ਚ ਨਹੀਂ ਆਉਂਦੀ ਸੀ ਤਿੰਨ ਤਿੰਨ ਚਾਰ ਚਾਰ?
ਸਾਰੇ ਰਾਜਾਂ 'ਚ ਪਹਿਲਾਂ ਹੀ ਰਹੀਆਂ ਨੇ, ਇੱਥੇ ਲਾਈਟ ਲੂਟ ਦਾ ਕੋਈ ਚੱਕਰ ਨਹੀਂ।
ਆ ਜਾਓ ਵੀ ਅਕਾਲੀ ਕਾਂਗਰਸੀ, ਲਾਈਟ ਨਹੀਂ ਆਉਂਦੀ ਸੀ ਤੁਹਾਡੇ ਵਾਰੀ?
ਥਾਣੇ ਨਹੀਂ ਜਾਣਾ ਪਿਆ 2.5-3 ਸਾਲ ਹੋ ਗਏ ਕਿਸੇ ਜ਼ਿਮੀਂਦਾਰ ਨੂੰ, ਕਿਸੇ ਨੂੰ ਨਹੀਂ ਤਾਂ ਰੋਜ਼ ਚੱਲ ਤੂੰ ਇੱਧਰ ਆ, ਤੂੰ ਐਂ ਕਰ ਤੇ ਫਲਾਣੇ ਦੇ ਐਂ ਕਰ, ਫਿਰ ਥਾਣੇ ਆਓ ਤੇ ਫਿਰ ਐਮਐਲਏ ਦੇ ਘਰੇ ਆਓ, ਫਿਰ ਤੁਹਾਡਾ ਰਾਜੀ ਬੰਦਾ ਆਊਗਾ। ਚੱਲ ਮੈਂ ਤਾਂ ਹੈਗਾ ਵੈਸੇ ਮਨਪ੍ਰੀਤ ਬਨਾ ਸਪਸ਼ਟ, ਪਰ ਇਹ ਟਿਕਾ ਲੋਕਾਂ ਦਾ ਇਹ ਹੈ ਵੀ ਅਸੀਂ ਇਹ ਨਹੀਂ ਸੋਚਿਆ ਵੀ ਕਦੇ ਥਾਣੇ ਨਹੀਂ ਲੋਕ ਗਏ ਜਿੱਦਾਂ ਦੀ ਇਹਨਾਂ ਦੀ ਸਰਕਾਰ ਆਈ ਹੈ ਝਾੜੂ ਵਾਲਿਆਂ ਦੀ।
ਮੈਂ ਉਹੀ ਕਹਿਣਾ ਵੀ ਤੁਹਾਡੇ ਪਿੰਡ ਦਾ ਕਰਗੇ ਕੀ ਜਿਹੜੇ।
ਹਾਂ, ਅਸੀਂ ਤਾਂ ਮੈਂ ਤਾਂ ਹੈਗਾ ਮਨਪ੍ਰੀਤ ਨਾਲ ਸ਼ੁਰੂ ਤੋਂ ਹੀ।
ਆ ਜਾਓ ਨੇੜੇ ਆ ਜਾਓ। ਹਾਂ
ਹਾਂ, ਤੇ ਕਿਤੋਂ ਤੱਕ ਵੀ ਉਹਦੇ ਨਾਲ ਖਹਿੜਾ ਨਹੀਂ ਛੱਡਿਆ ਜਿੱਥੇ ਤੱਕ ਵੀ ਗਿਆ।
ਆਹ ਇਹਦੇ ਬਾਬੇ ਦੇ ਪੁੱਛ ਕੇ ਇਹ ਸਾਰੀ ਗੱਲ ਦੱਸੂ
ਉਹ ਖੜਦਾ ਯਾਰ, ਹੁਣ ਇੱਧਰ ਗੱਲ ਕਰੀ ਜਾਂਦੇ, ਕਾਲ ਨਾ ਕਰਿਆ ਕਰੋ। ਹੁਣ ਤੂੰ ਦੱਸ ਲੈ ਜਿਹੜਾ ਕੋਈ ਦੱਸਣਾ, ਬਸ ਫਿਰ ਚੁੱਪ ਕਰਿਆ ਕਰੋ, ਉਹਨੂੰ ਪੁੱਛਣ ਦਾ ਕੀ ਪੁੱਛਣਾ ਭਾਈ ਮਾਪ ਨੂੰ।
ਮੈਂ ਤਾਂ ਦੱਸਦਾ ਬਸ, ਮੈਂ ਬਸ
ਚਲੋ, ਇਸ ਦਾ ਥੋੜਾ ਜਿਹਾ ਵੈਸੇ ਹੀ ਪਿੰਡ ਦਾ ਮਾਹੌਲ ਸੀ। ਹਾਂ ਬਾਈ, ਆਇਓ ਤੁਸੀਂ ਵੀ ਨੇੜੇ ਰਾਜੇ ਵਾਲਿਓ। ਹਾਂ ਵੀ ਫਿਰ ਇਹ ਤਾਂ ਇਹ ਸਾਰੇ ਆਮ ਆਦਮੀ ਪਾਰਟੀ ਵਾਲੇ ਗੁਣ ਗਾਈ ਜਾਂਦੇ, ਤੁਸੀਂ ਵੋਟਾਂ ਕੀ ਕਹਿ ਕੇ ਮੰਗੋਗੇ?
ਨਹੀਂ, ਵੋਟਾਂ ਅਸੀਂ ਤਾਂ ਆਪਦੇ ਪਿੰਡ 'ਚ ਵਿਕਾਸ ਕਰਾਇਆ ਜੀ, ਉਹਦੇ ਕਹਿਣ ਤੇ ਮੰਗਣੀਆਂ ਹੀ ਆ, ਪੈਨਸ਼ਨਾਂ ਲਵਾਈਆਂ, ਹੋਰ ਬਹੁਤ ਕੰਮ ਕਰਾਏ ਆ ਸਾਰੇ ਹੀ ਕਿੰਨੇ, ਅਸੀਂ ਉਹਦੇ ਕਹਿਣ ਤੇ ਮੰਗਣੀਆਂ ਵੋਟਾਂ ਦਾ ਤੇ।
ਲੱਗਦਾ ਕੰਪੇਨ ਚ ਕਰਦੇ ਕੀ ਹੋ ਤੁਸੀਂ? ਮੈਂ ਜਦੋਂ ਵੀ ਆਉਣਾ ਵੋਟਾਂ ਤੋਂ ਪਹਿਲਾਂ ਲੱਗਦਾ ਹੁੰਦਾ ਵੀ ਤੁਸੀਂ ਹਾਰੋਗੇ ਹਾਰੋਗੇ, ਫਿਰ ਐਂਡ ਤੇ ਆ ਕੇ ਇੱਕਦਮ ਰੇਸ ਖਿੱਚ ਦਿੰਦੇ ਹੋ ਤੇ ਸਾਰਿਆਂ ਨੂੰ ਪਿੱਛੇ ਛੱਡ ਦਿੰਦੇ ਹੋ। ਤਿੰਨ ਵਾਰੀਆਂ ਹੋ ਗਈਆਂ।
ਨਹੀਂ, Raja Warring ਜੀ ਵਰਕ ਬਹੁਤ ਆ ਜੀ ਤੇ ਕੰਮ ਲੋਕਾਂ ਨੇ ਬਹੁਤ ਪਰਸਨਲ ਕਰਿਆ ਉਹਨਾਂ ਨੇ। ਜਦੋਂ ਅਗਲਾ ਜਾ ਕੇ ਕਹਿੰਦਾ, ਅਗਲੇ ਕੰਮ ਪਰਸਨਲ ਕਰੇ ਤੇ ਵੋਟ ਅਗਲਾ ਪਾਈ ਜਾਂਦਾ ਜੀ।
ਐਕਟਿਵ ਤਾਂ ਤੁਸੀਂ ਵੀ ਬਹੁਤ ਹੋ, ਮੈਂ ਦੇਖਿਆ ਬਾਈ ਨੂੰ। ਉਹੋ ਜਿਹੇ ਜਿਹੇ ਜਿਹਾ ਲੀਡਰ ਹੁੰਦਾ ਉਹੋ ਜਿਹੇ ਉਹਦੇ ਫਿਰ ਅੱਗੇ ਨਾਲ ਸਪੋਰਟਰ ਜੁੜਦੇ ਆ ਉਹਦੇ। ਬਾਈ ਵੀ ਬਹੁਤ ਐਕਟਿਵ ਆ, ਮੈਂ ਦੇਖਿਆ। ਯਾਰ ਹੁਣ ਤਾਰੀਫ ਕਰ ਰਹੇ ਆ ਬਾਈ ਤੇਰੀ, ਕੁਛ ਤਾਂ ਬੋਲ।
ਨਹੀਂ, ਠੀਕ ਹੈ, ਕੰਮ ਵੈਸੇ ਬਹੁਤ ਕਰਿਆ ਜੀ ਪਿੰਡ 'ਚ, ਅਸੀਂ ਪਹਿਲਾਂ ਵੀ ਕਰਿਆ ਪੰਚਾਇਤ 'ਚ, ਹੁਣ ਵੀ ਕਰੀ ਜਾਂਦੇ ਜੀ। ਜਿੰਨਾ ਕੋਈ ਕਹਿੰਦਾ ਭਰਾ, ਕਿਸੇ ਨੂੰ ਜਵਾਬ ਨਹੀਂ ਦਿੱਤਾ, ਕੋਈ ਅਕਾਲੀ ਆ ਜੀ, ਕਾਂਗਰਸੀ ਆ ਜੀ, 5 ਸਾਲ ਸਰਕਾਰ ਰਹੀ ਆ, ਕਿਸੇ ਨੂੰ ਜਵਾਬ ਨਹੀਂ ਦਿੱਤਾ। ਇੰਨੇ ਬੰਦੇ ਬੈਠੇ, ਜਿਹਨੂੰ ਮਰਜ਼ੀ ਪੁੱਛ ਲਓ। ਨਾ ਰਾਜੇ ਨੇ ਆਖਿਆ ਵੀ ਕਿਹਨੂੰ ਲੈ ਕੇ ਆਇਆ, ਕਦੇ ਪੁੱਛਿਆ ਨਹੀਂ ਮੈਨੂੰ ਇਹ ਅਕਾਲੀ ਆ ਜਾਂ ਕਾਂਗਰਸੀ ਆ, ਹਰ ਇੱਕ ਦਾ ਕਰਿਆ ਉਹਨੇ।
ਤੁਹਾਡੇ ਪਿੰਡ 'ਚ ਐ ਮੁੱਦਾ ਨਹੀਂ ਵੈਸੇ ਹੈਗਾ ਵੀ ਜਿਵੇਂ ਡਿੰਪੀ ਹੋਰੇ ਪਹਿਲਾਂ ਅਕਾਲੀ ਦਲ 'ਚ ਰਹੇ ਆ, ਹੁਣ ਇੱਧਰ ਆ ਸ਼ਿਫਟ ਹੋ ਗਏ ਆ, ਐ ਨਹੀਂ ਫਰਕ ਕੋਈ ਮੁੱਦਾ ਲੋਕਾਂ ਦੇ ਵਿੱਚ ਗੱਲ ਨਹੀਂ ਹੋ ਰਹੀ ਹੁੰਦੀ ਹੈ ਕਿ ਨਹੀਂ ਜੀ? ਦੱਸੋ।
ਕਹੀ ਜਾਂਦੇ ਸਾਰੇ ਲੋਕ, ਆਪਾਂ ਤਾਂ ਪਤਾ ਨਹੀਂ ਇਸ ਗੱਲ ਦਾ।
ਫਾਨਾ ਦਾ ਅੜਿਆ ਪਿਆ ਪੂਰਾ ਬਾਈ, ਫਾਨਾ ਦਾ ਪੂਰਾ ਅੜਿਆ ਪਿਆ।
ਹੈ? ਅੱਛਾ ਜੀ,
ਜਿਹੜੇ ਅਕਾਲੀ ਦਲ ਪਾਰਟੀ ਦੇ ਬੰਦੇ ਸੀ ਉਹ ਮਜਬੂਰ ਹੋਏ ਪਏ ਕਈ ਆਹ ਡਿੰਪੀ ਇੱਧਰ ਜਾਣ ਕਰਕੇ ਆਮ ਚ ਇਹ ਚੱਕਰ ਬਣਿਆ ਪਿਆ ਏ।
ਕਿਵੇਂ ਜੀ? ਹਾਂ ਹਾਂ, ਵੀ ਅਕਾਲੀ ਦਲ ਵਾਲੇ ਹੁਣ ਆਪ ਚ ਆਉਣਗੇ?
ਨਹੀਂ ਨਹੀਂ, ਆਮ ਚ ਨਹੀਂ ਆਉਂਦੇ, ਮੈਂ ਕਿਹਾ ਵੀ ਚੱਕਰ ਬਣਿਆ ਪਿਆ।
ਅੱਛਾ, ਵੀ ਲੋਕਾਂ ਨੂੰ ਇਹਦੇ ਹੈਗਾ।
ਹਾਂ, ਡਬਲ ਮਾਈਂਡਡ ਹੋਏ ਪਏ ਆ ਲੋਕ।
ਮੈਂ ਆਪ ਚ ਵੀ ਪਹਿਲਾਂ ਮੈਨੂੰ ਲੱਗਦਾ ਪ੍ਰਿਤਪਾਲ ਤੇ ਇੱਕ ਕੌਣੀ ਤੋਂ ਬਾਈ ਉਹ ਕੀ ਨਾਮ ਸੁਖਜਿੰਦਰ ਸਿੰਘ, ਹਾਂ ਸੁਖਜਿੰਦਰ, ਉਹਦੇ ਇਕੱਠ ਵੀ ਕਰਿਆ ਸੀ, ਉਹ ਸੀਗੇ ਮੂਹਰੇ, ਪਰ ਐ ਫਰਕ ਜਿਹਾ ਤਾਂ ਪੈਂਦਾ ਯਾਰ ਮੁੜ ਕੇ ਉਹੀ ਬੰਦੇ ਆਹ ਅਕਾਲੀ ਦਲ ਵਾਲੇ ਮੁੜ ਕੇ ਤੁਹਾਡੇ ਤੇ ਫਿਰ ਮੂਹਰੇ ਹੋ ਜਾਣ।
ਸੁਖਜਿੰਦਰ ਕੌਣੀ। ਫਰਕ ਤਾਂ ਪੈਂਦਾ ਹੀ ਹੈ ਬਾਈ ਪੂਰਾ ਹੀ। ਮੈਂ ਆਪ ਅਕਾਲੀ ਦਲ ਚ ਸੀ, ਹੁਣ ਤੱਕ ਵੋਟ ਹੀ ਨਹੀਂ ਪਾਈ ਕਿਸੇ ਨੂੰ।
ਅੱਛਾ ਅੱਛਾ
ਹੁਣ ਆਪਣਾ ਕੋਈ ਬੰਦਾ ਨੇੜੇ ਆ ਉਧਰ, ਹੁਣ ਉਧਰ ਜਾਣਾ ਪਊਗਾ।
ਅੱਛਾ, ਹੁਣ ਤੁਸੀਂ ਆਪ ਚ ਆਏ ਹੋ।
ਹੁਣ ਆਮ ਚ ਆਏ ਆ, ਹਜੇ ਤਾਂ ਪਾਵਾਂਗੇ ਵੋਟ, ਹਜੇ ਪੱਕਾ ਨਹੀਂ ਪਤਾ। ਜੇ ਸੁਖਬੀਰ ਆਪ ਹੋ ਗਿਆ ਇੱਥੇ ਤੇ ਫਿਰ ਐ ਨਹੀਂ ਪਤਾ ਉਧਰ ਪਾ ਦਈਏ। ਜੇ ਸੁਖਬੀਰ ਆਪ ਉੱਠਦਾ ਇੱਥੇ ਜਾਂ ਹਰਸਿਮਰਤ ਆਉਂਦੀ ਫਿਰ ਕੋਈ ਪਤਾ ਨਹੀਂ ਪੱਕਾ।
ਨਹੀਂ, ਜੇ ਸੁਖਬੀਰ ਆਇਆ ਫਿਰ ਤਾਂ ਇਹ ਸਾਰੀ ਕਹਦੇ ਆ ਵੀ ਫਿਰ।
ਹਾਂ, ਪਹਿਲਾਂ ਅਕਾਲੀ ਦਲ ਨੂੰ ਹੀ ਪਾਈ ਆ।
ਅੱਛਾ, ਕਾਰਨ ਕੀ ਰਿਹਾ ਅਕਾਲੀ ਦਲ ਨੂੰ ਪਾਉਣ ਦਾ?
ਹੂੰ, ਬਸ ਪਿਓ ਦਾਦੇ ਤੋਂ ਚੱਲੀ ਜਾਂਦੇ ਆ, ਆਹੀ ਕਾਰਨ ਸੀ।
ਇਹ ਤੁਹਾਡੇ ਕਿੰਨੇ ਇਸ਼ਾਰੇ ਕਰੀ ਜਾਂਦੇ ਆ, ਮੈਂ ਤਾਂ ਤਾਂ ਆਇਆ। ਉਹ ਹਰ ਗੱਲ ਨੂੰ ਤੁਹਾਡੇ ਕਿੰਨੇ ਇਸ਼ਾਰੇ ਕਰ ਦਿੰਦੇ ਆ, ਮੈਂ ਉੱਧਰ ਗੱਲ ਕਰਨ ਲੱਗਿਆ ਉਹਨਾਂ ਨੇ।
ਇਹ ਮਨਪ੍ਰੀਤ ਨਹੀਂ ਆ ਹੁਣ ਇਹ।
ਕੋਈ ਨਹੀਂ, ਫਿਰ ਕਿਸੇ ਪਾਸੇ ਹੋਵੇ ਯਾਰ ਆਪਾਂ ਨੂੰ ਤਾਂ।
ਹਾਂ, ਨਹੀਂ ਉਹ ਤਾਂ ਚਲੋ ਕੋਈ ਨਹੀਂ, ਮੈਂ ਤਾਂ ਕਹਿਣਾ ਕਿਸੇ ਵੱਲੀ ਮਰਜ਼ੀ ਹੋ ਜਾਏ, ਪਰ ਉਹ ਬੈਠੇ ਇਸ਼ਾਰਾ ਇੱਕ ਹੀ ਕਰੀ ਜਾਂਦੇ ਆ ਉੱਧਰ ਨੂੰ।
ਨਹੀਂ ਨਹੀਂ, ਉਹ ਤਾਂ ਵੈਸੇ ਗੱਲ ਕਹਿੰਦੇ ਸੀ ਜਦੋਂ ਕਹਿ ਰਹੇ ਸੀ ਵੀ raja warring ਕਿਵੇਂ ਜਿੱਤਿਆ। raja warring ਵੀ ਪਹਿਲੀ ਵਾਰ ਤਾਂ ਜਿਵੇਂ ਇਹਨਾਂ ਨੇ ਕਿਹਾ ਵੀ ਦੋ ਘਰ ਪਾਟੇ ਸੀ ਤਾਂ ਜਿੱਤ ਗਿਆ। ਦੂਜੀ ਵਾਰ ਇਹ ਜਿੱਤ ਗਿਆ ਵੀ ਮਨਪ੍ਰੀਤ ਭਲਾ 22-25 ਹਜ਼ਾਰ ਵੋਟ ਸੀਗੀ, ਪਰ ਮਨਪ੍ਰੀਤ ਕੋਲ ਦੂਜੀ ਵਾਰ ਵੀ 12-15 ਹਜ਼ਾਰ ਵੋਟ ਆਪਦੀ ਸੀ, ਜਿਹੜੇ ਉਹਦੇ ਇਸ਼ਾਰੇ ਤੇ ਰਾਜੇ ਨੂੰ ਐਂ ਕਰਕੇ ਪੈ ਗਈ।
ਠੀਕ ਆ।
ਤੇ ਤੀਜੀ ਵਾਰ ਫਿਰ ਅਕਸਰ ਉਹਨੇ ਦੋ ਵਾਰੀ MLA ਰਿਹਾ, ਲੋਕਾਂ ਦੇ ਕੰਮ ਧੰਦੇ ਪੂਰੇ ਕੀਤੇ, ਆਪਦੀ ਉਹਨੇ ਮਿਹਨਤ ਪੂਰੀ ਕੀਤੀ, ਆਪਦੀ ਮਿਹਨਤ ਨਾਲ ਵੀ ਜਿੱਤਿਆ, ਇਸ ਗੱਲ 'ਚ ਕੋਈ ਸ਼ੱਕ ਨਹੀਂ।
ਹਾਂ ਬਾਈ,
ਇਹਨੂੰ ਪਤਾ ਨਹੀਂ ਇਹਨਾਂ ਨੂੰ ਐ ਨਹੀਂ ਪਤਾ ਗੰਨੇ ਵਾਲਿਆਂ ਨੂੰ ਕਿਤੇ ਮਾਰ ਫੇਰ ਵੱਜੇ ਕਿਤੇ ਕਿਤੇ।
ਹਾਂ ਇਹ ਵੀ ਆ ਬਾਈ, ਗੰਨੇ ਵਾਲੇ ਨੂੰ ਵੀ ਤੁਹਾਡੇ ਸਹੀ ਗੱਲ ਆ ਐਤਕੀ।
ਕਦੇ ਝਾੜੂ ਵਾਲਿਆਂ ਦੀ ਕਿੰਨੀ ਹਵਾ ਸੀਗੀ ਉਦੋਂ, ਕਹਿੰਦੇ ਅਨਮੋਲ ਜਿੱਤੂਗਾ ਜੀ, ਤੇ ਮਾਰ ਕੇ ਗੰਨੇ ਵਾਲਾ ਮਾਰ।
ਹਾਂ, ਤੁਸੀਂ ਗੰਨੇ ਵਾਲੇ ਨੂੰ ਪਾਈ ਸੀ।
ਗੰਨੇ ਵਾਲੇ ਨੂੰ ਪਾਈ ਸੀ ਆਪਾਂ।
ਠੀਕ ਆ। ਹੁਣ ਅੱਛਾ ਐਤਕੀ ਵੀ, ਪਰ ਉਹਨਾਂ ਚ ਬਾਈ ਦੋ ਜਣੇ ਖੜੇ ਹੋ ਗਏ ਐਤਕੀ ਉਧਰੋਂ ਵੀ, ਦੋ ਤਿੰਨਾਂ ਦੀ ਉਮੀਦ ਆ।
ਤਾਂ ਹੀ ਉੱਠਿਆ ਜੀ ਉਹਦਾ ਦੀਪ ਸਿੱਧੂ ਦਾ ਭਰਾ ਜੀ, ਫੇਰ ਤੋਂ ਉੱਧਰ ਆਈ ਆਪਾਂ, ਫੇਰ ਉਹਦੇ ਨਾਲ ਆਏ ਆਪਾਂ।
ਉਹ ਤਾਂ ਉੱਠ ਖੜੂ। ਸੁਖਰਾਜ ਵੀ ਉੱਠਿਆ, ਪਰ ਉਹਨਾਂ ਨੇ ਵੀ ਹੁਣ ਉਹਨਾਂ ਦੇ ਵੀ ਪਿਓ ਵੀ ਸ਼ਹੀਦ ਹੋਇਆ।
ਉਹਦਾ ਭਰਾ ਉੱਠਿਆ ਜੀ, ਫੇਰ ਉੱਠਾਂਗੇ, ਉਹਦੇ ਨਾਲ ਖੜੇ ਆਂ ਆਪਾਂ।
ਠੀਕ ਆ, ਤੁਸੀਂ ਮਤਲਬ ਉਸ ਧੜੇ 'ਚ ਰਹੋਗੇ ਜੇ ਹਨਾ, ਉਹਨਾਂ 'ਚ ਆਉਂਦਾ ਕੋਈ ਮਰਜ਼ੀ ਆ ਜੇ, ਪਰ ਲੋਕਾਂ ਦਾ ਓਵਰਆਲ ਵੈਸੇ ਉਹ ਤੁਹਾਨੂੰ ਪੁੱਛਦਾ, ਵੰਡੀ ਜਾਊਗੀ ਵੋਟ ਕਿ ਇਕੱਠੀ ਪਈ ਜੂ?
ਵੋਟਾਂ ਦਾ ਅੱਜ ਪੜਾਕੇ ਹੀ ਪੈਣਗੇ ਜੀ, ਐਤਕੀ ਤਾਂ ਪੜਾਕੇ ਹੀ ਪੈਣਗੇ ਜ਼ਿਆਦੇ।
ਹਾਂ ਨਾ, ਇਹ ਇੱਕ ਨਵਾਂ ਦੇਖੋ ਵੱਖਰਾ ਨਜ਼ਰੀਆ। ਆਪਾਂ ਜਿਹੜਾ ਕਹਿੰਦੇ ਆ ਵੀ ਯਾਰ ਫਲਾਨੀ ਪਾਰਟੀ ਨੂੰ, ਹਰ ਪਾਰਟੀ ਦੇ ਵੋਟਰ ਨਾ ਮੁਖਰ ਹੁੰਦੇ ਆ, ਖੁੱਲ੍ਹ ਕੇ ਬੋਲਦੇ ਆ, ਪਰ ਜਿਹੜੀ ਅੰਦਰ ਖਾਤੇ, ਬਾਈ ਜੀ ਰੁਕ ਜਾਓ ਬਾਈ, ਮੈਨੂੰ ਪਤਾ ਨਵੇਂ ਬਣੇ ਹੋ, ਰੁਕ ਜਾਓ ਹਨਾ, ਮੈਨੂੰ ਪਤਾ ਨਵੀਂ ਡਿਊਟੀ ਮਿਲੀ ਆ, ਓਕੇ। ਤਾਂ ਹਰ ਪਾਰਟੀ ਦੇ ਆਪਦੇ ਬਈ ਸਮਰਥਕ ਹੁੰਦੇ ਆ। ਆਹ ਦੇਖੋ ਸੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਯਾਰ। ਅਸੀਂ ਤਾਂ ਆਹੀ ਬਸ ਥੋੜ੍ਹੀ ਬਹੁਤੀ ਗੱਲ ਕਰਨੀ ਸੀਗੀ ਭਰਾਵਾ, ਲਾਈਟ ਮੂਡ ਦੀ ਗੱਲ ਆ, ਜੇ ਕਿਸੇ ਨੂੰ ਵੀ ਕੋਈ ਗੱਲ ਬੁਰੀ ਲੱਗੀ ਆ ਫਿਰ ਲੱਗੀ ਜਾਵੇ, ਕੀ ਕਰਕੇ। ਧੰਨਵਾਦ।